ਬਿਆਸ ਦਰਿਆ ਨੇ ਆਪਣੀਆਂ ਸਾਰੀਆਂ ਹੱਦਾਂ ਪਾਰ ਕਰ ਦਿੱਤੀਆਂ ਨੇ। ਉੱਨੀ ਸੌ ਅਠਾਸੀ ਦੇ ਵਿੱਚ ਕਹਿੰਦੇ ਸੀ ਵੀ ਬਹੁਤ ਜ਼ਿਆਦਾ ਹੜ੍ਹ ਆਏ, ਪਰ ਉਹਦੇ ਨਾਲੋਂ ਵੀ ਪਾਣੀ ਵੱਧ ਆ ਚੁੱਕਾ ਆ। ਇਹ ਸਵੇਰ ਦੇ ਦ੍ਰਿਸ਼ ਆ ਤੇ ਕਹਿੰਦੇ ਆ ਵੀ ਪਿੱਛੋਂ ਹਿਮਾਚਲ ਦੇ ਵਿੱਚ ਇੰਨਾ ਮੀਂਹ ਪੈਣ ਡਿਆ ਵਾ। ਵੈਸੇ ਤਾਂ ਪੰਜਾਬ 'ਚ ਵੀ ਤਿੰਨ ਦਿਨ ਹੋ ਗਏ ਲਗਾਤਾਰ ਮੀਂਹ ਪੈਣ ਡਏ ਆ। ਤੇ ਪਾਣੀ ਦੇਖੋ ਤੁਸੀਂ, ਪਾਣੀ ਦੀ ਰਫ਼ਤਾਰ ਦੇਖੋ। ਇੰਨਾ ਪਾਣੀ ਜ਼ਿੰਦਗੀ 'ਚ ਨਾ ਕਦੀ ਅਸੀਂ ਪਹਿਲਾਂ ਦੇਖਿਆ ਤੇ ਨਾ ਜਿਹਦੇ ਨਾਲ ਵੀ ਗੱਲ ਕਰਦੇ ਹਾਂ ਉਸ ਨੇ ਕਦੀ ਦੇਖਿਆ। ਹੁਣ ਤਾਂ ਇੱਥੋਂ ਤੱਕ ਚਿੰਤਾ ਸਤਾਉਣ ਲੱਗ ਗਈ ਹੈ ਕਿ ਅੱਗੇ ਤਾਂ ਸਾਰੀਆਂ ਪੈਲੀਆਂ ਬਰਬਾਦ ਹੋਈਆਂ ਨੇ, ਹੁਣ ਸ਼ਹਿਰਾਂ ਦੇ ਵਿੱਚ ਪਾਣੀ ਵੀ ਜਾਣਾ ਸ਼ੁਰੂ ਹੋ ਗਿਆ ਆ। ਗੁਰਦਾਸਪੁਰ ਵਾਲੇ ਪਾਸੇ ਲਾ ਲਓ, ਤਰਨਤਾਰਨ ਦੇ ਏਰੀਏ ਲਾ ਲਓ, ਇਹ ਸਭ ਪਾਣੀ ਦੀ ਮਾਰ ਹੇਠ ਨੇ।
ਮਾਧੋਪੁਰ ਡੈਮ ਦੇ ਚਾਰ ਫਲੱਡ ਗੇਟ ਟੁੱਟ ਚੁੱਕੇ ਨੇ। ਹੁਣ ਪਾਣੀ ਧੜਾ ਧੜ ਬਿਨਾਂ ਕਿਸੇ ਕਿਊਸਿਕ ਜਾਂ ਫਿਰ ਮਾਤਰਾ ਤੋਂ ਪਿੰਡਾਂ ਦੇ ਵਿੱਚ ਵੜਨਾ ਸ਼ੁਰੂ ਹੋ ਜਾਵੇਗਾ। ਇਹ ਪਾਣੀ ਰਾਵੀ ਦਰਿਆ ਦੇ ਵਿੱਚ ਜਾਂਦਾ ਹੈ ਤੇ ਗੁਰਦਾਸਪੁਰ, ਡੇਰਾ ਬਾਬਾ ਨਾਨਕ, ਮਕੌੜਾ ਪੱਤਨ ਦੇ ਏਰੀਏ ਨੂੰ ਪ੍ਰਭਾਵਿਤ ਕਰਦਾ ਹੈ, ਜਿੱਥੇ ਕੱਲ ਪਾਣੀ ਬਹੁਤ ਜ਼ਿਆਦਾ ਪਿੰਡਾਂ ਦੇ ਵਿੱਚ ਵੜ ਗਿਆ ਸੀ ਤੇ ਅੱਜ ਸਵੇਰੇ ਥੋੜੀ ਜਿਹੀ ਰਾਹਤ ਮਿਲੀ ਸੀ, ਪਰ ਅੱਧਾ ਘੰਟਾ ਪਹਿਲਾਂ ਇਹ ਚਾਰ ਫਲੱਡ ਗੇਟ ਟੁੱਟ ਚੁੱਕੇ ਨੇ, ਜਿਸ ਤੋਂ ਬਾਅਦ ਹੁਣ ਹੋਰ ਜ਼ਿਆਦਾ ਤਬਾਹੀ ਦਾ ਮੰਜ਼ਰ ਤੁਹਾਨੂੰ ਦੇਖਣ ਨੂੰ ਮਿਲੇਗਾ। ਇਹ ਮਾਧੋਪੁਰ ਡੈਮ ਆ, ਜਿੱਥੇ ਪਹਿਲਾਂ ਗੇਟ ਖੋਲੇ ਗਏ ਸੀ, ਉਸ ਦੇ ਨਾਲ ਨਾਲ ਹੀ ਜਦੋਂ ਪਾਣੀ ਦਾ ਪ੍ਰੈਸ਼ਰ ਵੱਧ ਪਿਆ ਤੇ ਚਾਰ ਫਲੱਡ ਗੇਟ ਇਸ ਦੇ ਆਪਣੇ ਆਪ ਟੁੱਟ ਗਏ। ਲੋਕਾਂ ਨੂੰ ਰੈਸਕਿਊ ਕਰਨ ਦੇ ਲਈ ਹੈਲੀਕਾਪਟਰ ਵੀ ਵਰਤੇ ਗਏ। ਬਹੁਤ ਸਾਰੇ ਲੋਕ ਫਸ ਗਏ ਸੀ। ਇੱਕ ਬੰਦੇ ਨੂੰ ਕਿਹਾ ਜਾ ਰਿਹਾ ਹੈ ਕਿ ਬੰਦਾ ਪਾਣੀ ਦੇ ਵਿੱਚ ਰੁੜ ਗਿਆ, ਹਾਲਾਂਕਿ ਉਸ ਦੀ ਕੋਈ ਪੁਸ਼ਟੀ ਨਹੀਂ ਹੈ, ਪਰ ਦੇਖੋ ਵੀ ਪਾਣੀ ਦੀ ਰਫ਼ਤਾਰ ਕਿੰਨੀ ਤੇਜ਼ ਹੈ। ਇਹ ਪਾਣੀ ਸਾਰਾ ਹੁਣ ਰਾਵੀ ਦਰਿਆ ਦੇ ਥਾਣੀ ਲੋਕਾਂ ਦੇ ਘਰਾਂ 'ਚ, ਪਿੰਡਾਂ ਦੇ ਵਿੱਚ ਤੇ ਜ਼ਮੀਨਾਂ ਦੇ ਵਿੱਚ ਵੜ ਸਕਦਾ ਹੈ।
ਸਰਦਾਰ ਸਾਹਿਬ, ਇਹ ਉੱਨੀ ਸੌ ਅਠਾਸੀ 'ਚ ਕਹਿੰਦੇ ਸੀ ਬਹੁਤ ਜ਼ਿਆਦਾ ਹੜ੍ਹ ਆਏ, ਉਹਨਾਂ ਨਾਲੋਂ ਵੱਧ ਲੱਗਦੇ ਤੁਹਾਨੂੰ?
ਹਾਂਜੀ, ਵਧਿਆ ਜੀ।
ਉਦੋਂ ਕੀ ਹਾਲਾਤ ਸੀ ਕਿਤੇ ਹੁਣ?
ਉਦੋਂ ਹਾਲਾਤ ਇਸ ਤਰ੍ਹਾਂ ਸੀ ਜੀ, ਪਾਣੀ ਤੇ ਇਸ ਤਰ੍ਹਾਂ ਆ ਗਿਆ ਸੀ ਬਹੁਤ ਜ਼ਿਆਦਾ। ਉਹ ਆਣ ਕੇ ਤੇ ਥੋੜੇ ਚਿਰ ਬਾਅਦ ਠਾਂ ਡਿੱਗ ਪਿਆ। ਇਹਨੂੰ ਹੁਣ ਦੋ ਮਹੀਨੇ ਹੋ ਗਏ ਲਗਾਤਾਰ ਇੱਦਾਂ ਡਰਿਆ ਕਿ ਚੜ ਗਿਆ ਕਿ ਉਤਰ ਗਿਆ, ਚੜ ਗਿਆ ਉਤਰ ਗਿਆ, ਕਿਸੇ ਸਾਰੀ ਫਸਲ ਗਾਲਤੀ।
ਕਿੰਨੇ ਕੁ ਕਿੱਲੇ ਹੋਣਗੇ?
ਛੇ ਹਜ਼ਾਰ ਏਕੜ ਦੇ ਕਰੀਬ ਹੋਣੇ।
ਛੇ ਹਜ਼ਾਰ ਏਕੜ। ਇਹ ਇਕੱਲਾ ਮੁੰਡਾ ਪਿੰਡ ਦੀ ਬਾਈ ਜੀ?
ਹਾਂਜੀ।
ਸਾਰੇ ਪਿੰਡਾਂ ਦੀ।
ਨਹੀਂ, ਸਾਰੇ ਪਿੰਡਾਂ ਜ਼ਿਆਦਾ।
ਸਾਰੇ ਪਿੰਡਾਂ ਦੀ ਤਾਂ ਵੀਰੇ ਜ਼ਿਆਦਾ ਹੋਊ। ਤੇ ਇਹ ਹੁਣ ਫਸਲ ਝੋਨੇ ਦੀ ਤਾਂ ਗਈ।
ਖ- ਝੋਨੇ ਅ, ਝੋਨੇ ਦੀ ਫਸਲ ਵੀ ਗਈ ਜੀ, ਗੰਨਾ ਵੀ ਗਿਆ। ਹੁਣ ਇਸ ਵੇਲੇ ਤੇ ਬਿਲਕੁਲ ਉਹ ਉਹ ਜਿਹੜੇ ਝੋਨਾ ਉੱਚਾ ਵਧੇ ਆ ਨਾ, ਨਾ ਕਮਾਦ ਨਾ ਵਗਣ ਦੇ ਯੋਗ ਰਹਿਣੇ, ਕੋਈ ਵੱਤ ਪਾਲੀ ਆਉਣੀ ਨਹੀਂ ਤੇ ਟਰੈਕਟਰ ਤੁਰਨਾ ਨੀ, ਉਹ ਕਿਸੇ ਵੇਲੇ ਲੱਗਣੀ ਨਹੀਂ।
ਕਣਕ ਕਣਕ ਬੀਜੀ ਜਾਊਗੀ?
ਮੁਸ਼ਕਲ ਆ।
ਖਤਮ ਹੋ ਰਿਹਾ ਉਹ ਵੇਖੋ, ਕਮਾਦ ਵੀ ਸਾਰਾ ਖਤਮ ਹੋ ਰਿਹਾ ਵਾ, ਡੁੱਬ ਰਿਹਾ ਸਾਰਾ ਕਮਾਦ।
ਕਣਕ ਮੁਸ਼ਕਲ ਆ। ਜਿਹੜੀ ਤੇ ਰੇਤ ਘੱਟ ਪਈ ਉਹ ਪਰੀ ਪਧਰੀ, ਉਹ ਛਵੱਤਰ ਆ ਜੇ ਤੇ ਉਹ ਸ਼ਾਇਦ ਬੀਜੀ ਜਾਵੇ, ਦੂਜੀ ਮੁਸ਼ਕਲ।
ਦੀ ਵੀ ਕੋਈ ਆਸ ਨਹੀਂ ਵੀਰ ਜੀ, ਉਹ ਵੇਖੋ ਖੱਟਾ ਹੋ ਰਿਹਾ।
ਨਹੀਂ, ਕਮਾਦ ਦਾ ਤਾਂ ਕੰਮ ਹੋ ਗਿਆ।
ਤੇ ਆ।
ਹੂੰ। ਹੁਣ ਤੇ ਹਾਂਜੀ।
ਕਿੰਨੇ ਫੁੱਟ ਹੋਊਗਾ ਬਾਪੂ ਜੀ ਪਾਣੀ? ਕਿੰਨੇ ਕਿੰਨੇ ਫੁੱਟ ਹੋਊਗਾ?
ਪਾਣੀ ਕਿਤੋਂ ਅੱਠ ਫੁੱਟ ਆ, ਕਿਤੋਂ ਦਸ ਫੁੱਟ ਆ, ਕਿਤੇ ਪੰਦਰਾਂ ਫੁੱਟ ਵੀ ਹੈਗਾ।
ਵੀਹ ਫੁੱਟ ਤੱਕ, ਪੰਜ ਤੱਕ ਵੀ ਨਹੀਂ ਕਈਆਂ ਥਾਵਾਂ ਤੇ ਲੱਗਦਾ।
ਜਦੋਂ ਉਹ ਜਿੱਥੇ ਕੱਕ ਜਿਹੇ ਨੀ ਦਿਖਦੇ ਔੜਿਆ, ਉੱਥੇ ਕੁ ਪਾਣੀ ਜ਼ਿਆਦਾ, ਉੱਥੇ ਤੇ ਪੰਦਰਾਂ ਫੁੱਟ ਤੋਂ ਉੱਪਰ ਹੀ ਹੋਣਾ ਪਾਣੀ।
ਹੂੰ ਜਦੋਂ ਮਾਧੋਪੁਰ ਡੈਮ ਦੇ ਫਲੱਡ ਗੇਟ ਟੁੱਟੇ ਤਾਂ ਉਸ ਤੋਂ ਬਾਅਦ ਸੱਠ ਮੁਲਾਜ਼ਮ ਇੱਕ ਪਾਸੇ ਫਸ ਗਏ ਸੀ ਤੇ ਉਹਨਾਂ ਨੂੰ ਰੈਸਕਿਊ ਕਰਨ ਦੇ ਲਈ ਇਹ ਸਪੈਸ਼ਲ ਹੈਲੀਕਾਪਟਰ ਲਿਆਂਦਾ ਗਿਆ। ਦੋ ਗੇੜੇ ਇਸ ਹੈਲੀਕਾਪਟਰ ਦੇ ਲੱਗੇ। ਪਹਿਲਾਂ ਉਨੱਤੀ ਬੰਦਿਆਂ ਨੂੰ ਰੈਸਕਿਊ ਕੀਤਾ, ਉਸ ਤੋਂ ਬਾਅਦ ਇਕੱਤੀ ਬੰਦਿਆਂ ਨੂੰ ਰੈਸਕਿਊ ਕੀਤਾ ਗਿਆ। ਜਦੋਂ ਇਹ ਹੈਲੀਕਾਪਟਰ ਆਇਆ ਤੇ ਲੋਕ ਹੈਰਾਨ ਹੋ ਗਏ ਸੀ, ਕਿਉਂਕਿ ਪਹਿਲਾਂ ਲੋਕਾਂ ਨੂੰ ਨਹੀਂ ਸੀ ਪਤਾ ਵੀ ਉਧਰ ਕਈ ਬੰਦੇ ਫਸੇ ਪਏ ਨੇ। ਜਦੋਂ ਇਹ ਦੇਖੋ ਵੀ ਥੱਲੜੇ ਪਾਸੇ ਫਲੱਡ ਗੇਟ ਟੁੱਟੇ ਨੇ, ਚਾਰ ਫਲੱਡ ਗੇਟ ਟੁੱਟ ਗਏ ਤੇ ਦੱਸਦੇ ਆ ਵੀ ਇੱਕ ਬੰਦਾ ਜਦੋਂ ਉਹ ਗੇਟ ਠੀਕ ਕਰਨ ਆਇਆ ਸੀ ਤੇ ਉਹ ਵੀ ਵਿੱਚ ਰੁੜ ਗਿਆ। ਹਾਲਾਂਕਿ ਇਸ ਚੀਜ਼ ਦੀ ਪੁਸ਼ਟੀ ਅਜੇ ਤੱਕ ਅਧਿਕਾਰਤ ਤੌਰ ਦੇ ਉੱਪਰ ਨਹੀਂ ਹੋਈ, ਪਰ ਇਹ ਹੈਲੀਕਾਪਟਰ ਆ ਜਿਹੜਾ, ਇਹ ਅਸੀਂ ਫਿਲਮਾਂ ਦੇ ਵਿੱਚ ਜਾਂ ਫਿਰ ਫੋਟੋਆਂ ਦੇ ਵਿੱਚ ਦੇਖਿਆ ਸੀ, ਪਰ ਅੱਜ ਪੰਜਾਬ ਦੇ ਉੱਪਰ ਜਦੋਂ ਆਫਤ ਆਈ ਹੈ, ਕਈ ਲੋਕ ਇਸ ਪਾਰ ਫਸ ਗਏ ਸੀਗੇ ਤੇ ਉਹਨਾਂ ਨੂੰ ਉਸੇ ਵੇਲੇ ਕੱਢਿਆ ਗਿਆ ਤੇ ਉਹਨਾਂ ਦੀ ਜਾਨ ਮਾਲ ਦੀ ਰਾਖੀ ਕੀਤੀ ਗਈ। ਬਹੁਤ ਜ਼ਿਆਦਾ ਪੰਜਾਬ ਭਰ ਦੇ ਵਿੱਚ ਰਾਵੀ ਦਰਿਆ ਦੇ ਵੱਲੋਂ ਨੁਕਸਾਨ ਕੀਤਾ ਜਾ ਰਿਹਾ ਹੈ, ਪਰ ਜਾਨੀ ਨੁਕਸਾਨ ਹੋਣ ਤੋਂ ਪ੍ਰਸ਼ਾਸਨ ਦੇ ਵੱਲੋਂ ਉਸੇ ਵੇਲੇ ਬਚਾਅ ਕੀਤਾ ਜਾ ਰਿਹਾ ਹੈ।
ਜਦੋਂ ਮਾਧੋਪੁਰ ਡੈਮ ਦੇ ਫਲੱਡ ਗੇਟ ਟੁੱਟੇ, ਉਸ ਤੋਂ ਬਾਅਦ ਦੇ ਰਾਵੀ ਦਰਿਆ ਦੇ ਹਾਲਾਤ ਦਿਖਾਉਂਦੇ ਹਾਂ। ਇੰਨਾ ਪਾਣੀ ਰਾਵੀ ਦਰਿਆ ਦੇ ਵਿੱਚ ਕਦੀ ਕਿਸੇ ਨੇ ਨਹੀਂ ਦੇਖਿਆ। ਇਹ ਦਰਿਆ ਜਿਹੜੀ ਜਗ੍ਹਾ ਤੋਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਭੋਆ ਹਲਕੇ ਤੋਂ, ਉੱਥੋਂ ਤਾਂ ਲੋਕ ਇੱਥੇ ਪਿਕਨਿਕ ਮਨਾਉਣ ਵੀ ਆਉਂਦੇ ਨੇ, ਕਿਉਂਕਿ ਇੰਨਾ ਖਾਲੀ ਦਰਿਆ ਰਹਿੰਦਾ ਹੈ। ਹੁਣ ਥੋੜ੍ਹਾ ਜਿਹਾ ਸਮਝਾਉਂਦੇ ਹਾਂ। ਰਣਜੀਤ ਸਾਗਰ ਡੈਮ ਤੋਂ ਜਿੰਨਾ ਵੀ ਪਾਣੀ ਛੱਡਿਆ ਜਾਂਦਾ, ਉਹ ਮਾਧੋਪੁਰ ਡੈਮ ਦੇ ਵਿੱਚ ਆਉਂਦਾ, ਅਤੇ ਜਦੋਂ ਕੱਲ੍ਹ ਮਾਧੋਪੁਰ ਡੈਮ ਦੇ ਫਲੱਡ ਗੇਟ ਟੁੱਟੇ ਤਾਂ ਉਸ ਤੋਂ ਬਾਅਦ ਆਹ ਦੇਖੋ ਵੀ ਪਾਣੀ ਧੜਾ ਧੜ ਬਿਨਾਂ ਕਿਸੇ ਮਾਤਰਾ ਤੋਂ ਇਸ ਦਰਿਆ ਦੇ ਵਿੱਚ ਆ ਗਿਆ, ਜਿਸ ਤੋਂ ਬਾਅਦ ਗੁਰਦਾਸਪੁਰ, ਮਕੌੜਾ ਪੱਤਨ, ਡੇਰਾ ਬਾਬਾ ਨਾਨਕ, ਭਾਵ ਕਿ ਜਿੰਨੇ ਵੀ ਬਾਰਡਰ ਦੇ ਇਲਾਕੇ ਆ, ਉਹਨਾਂ ਦੇ ਵਿੱਚ ਇਹ ਪਾਣੀ ਗਿਆ।
ਤੇ ਸਾਨੂੰ ਇੱਥੋਂ ਦਾ ਕੋਈ ਅੰਦਾਜ਼ਾ ਨਹੀਂ ਆ ਕਿ ਕਿੱਥੇ ਖੱਡਾ, ਕਿੱਥੇ ਕੀ ਹਿਸਾਬ ਕਿਤਾਬ ਆ। ਤੁਸੀਂ ਦੇਖ ਸਕਦੇ ਹੋ ਉਹ ਸਾਹਮਣੇ ਵਾਲੀ ਸਾਈਡ ਤੇ ਜਿਹੜਾ ਟਰੈਕਟਰ ਜਾਂਦਾ ਪਿਆ, ਇਹ ਇਸੇ ਪਿੰਡ ਦਾ ਵਾ। ਪਿੰਡ ਦਾ ਨਾਮ ਹੈਗਾ ਪੱਬਾ ਰਾਲੀ ਕਲਾਂ, ਤੇ ਅਸੀਂ ਜਾਣਾ ਉਹ ਪਿੰਡ ਦੇ ਵਿੱਚ ਸੇਵਾ ਕਰਨ। ਤੇ ਇੱਧਰ ਉਹ ਵੀਰ ਹੋਣੀ ਸਾਨੂੰ ਸਾਰਾ ਕੁਝ ਦੱਸਦੇ ਪਏ ਆ। ਇੱਧਰ ਸਾਰੇ ਆਪਣੇ ਵੀਰ ਭਰਾ ਵਾ ਸੇਵਾ ਵਾਲੇ, ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਸਾਡੇ ਪਿੰਡੋਂ ਸੇਵਾ ਆਈ ਹੋਈ ਆ। ਸਾਰਾ ਕੁਝ ਸਾਡੇ ਕੋਲ ਆ, ਡਾਈਪਰ ਵਗੈਰਾ, ਦਾਲ ਫੁਲਕਾ ਵਗੈਰਾ, ਸਭ ਕੁਝ ਜੋ ਵੀ ਚਾਹੀਦਾ ਵਾ, ਜਿਹੜੀ ਨੀਡ ਹੈਗੀ ਆ, ਸਭ ਕੁਝ ਹੈਗਾ ਸਾਡੇ ਕੋਲ। ਤੇ ਪਹੁੰਚ ਗਏ ਅਸੀਂ ਪਿੰਡ ਦੇ ਵਿੱਚ, ਤੇ ਹੁਣ ਅਸੀਂ ਇੱਥੇ ਕਰਾਂਗੇ ਸੇਵਾ। ਤੇ ਬਾਕੀ ਯਾਰ ਧਿਆਨ ਨਾਲ ਰਿਓ ਮੇਰਾ ਭਰਾ ਯਾਰ, ਧਿਆਨ ਨਾਲ ਸੇਵਾ ਕਰਨੀ, ਠੀਕ ਆ ਸਾਰਿਆਂ ਨੇ। ਹਾਂਜੀ ਹਾਂਜੀ।